ਟੀਕੇ ਐਕਚੁਅਲੀ kabaddi ਵਾਲੇ ਜਿਹੜੇ ਮੈਂ ਹੁਣ ਸੁਣਦਾ ਬਾਦ ਵਿਵਾਦ ਜਿਹਾ ਚੱਲਿਆ, ਉਹਨਾਂ ਨੂੰ ਐਕਸਪਲੇਨ ਹੀ ਨਹੀਂ ਕਰਨਾ ਆਉਂਦਾ।
ਤੁਸੀਂ ਦੱਸੋ, ਤੁਸੀਂ ਐਕਸਪਲੇਨ ਕਰੋ।
ਮੈਂ ਵੀ ਉਹ ਸਾਰਾ ਕੁਝ ਯੂਜ਼ ਕੀਤਾ, ਪਰ ਅਸੀਂ ਅਨਐਜੂਕੇਟਡ ਲੋਕ ਆ, ਮੈਂ ਵੀ ਉਹਨਾਂ 'ਚ ਸੀਗਾ। ਉਹ ਹੁਣ ਜੇ ਮੈਨੂੰ ਪਤਾ ਲੱਗਾ ਵੀ ਉਹ ਜਿਹੜੇ ਹੁਣ ਜੋ ਉਹਨੂੰ ਇੱਕ ਮੌਕੇ ਦਾ ਟੀਕਾ ਕਹਿੰਦੇ ਆ, ਤੇ ਉਹ ਸੁਲਤਾਨ ਨੇ ਤਾਂ ਇਹਨਾਂ ਦੇ ਮੁੰਡਿਆਂ ਨੇ, ਹੋਰ ਕੀ ਨਾਂ ਸੀ ਉਹਦਾ, ਜੱਗੂ, ਉਹਨੇ ਵੀ ਐਕਸਪਲੇਨ ਕੀਤਾ ਥੋੜਾ ਜਿਹਾ।
ਮੰਗੀ।
ਉਹਨੂੰ ਫੇਰ ਵੀ ਦੱਸਣਾ ਨਹੀਂ ਆਇਆ ਛੋਟੇ ਭਰਾ ਨੂੰ, ਕਿਉਂਕਿ ਰੋਜ਼ ਖੇਡਣਾ ਮਾੜੀ ਮੋਟੀ ਇੰਜਰੀ ਤਾਂ ਹੋਣੀ ਆ, ਕਿਉਂਕਿ ਫ੍ਰੀ ਸਟਾਈਲ ਜਿਹਾ ਹੈ, ਕਾਈਂਡ ਆਫ ਰੈਸਲਿੰਗ ਹਨਾ। ਤੇ ਉਹ ਜਦੋਂ ਤਿਆਰ ਤਿਉਰ ਹੁੰਦੇ, ਆਪਣੀ ਪੇਨ ਕਿਲਰ ਜਿਹਾ ਲੈਂਦੇ ਹੈਗੇ ਆ, ਇਹ 'ਚ ਕੋਈ ਦੋ ਰਾਵਾਂ ਨਹੀਂ। ਹੁਣ ਜੇ ਤੇ ਕਿਸੇ ਨੇ kabaddi ਵਾਲੇ ਨੇ ਗੁੱਸਾ ਕਰਨਾ, ਫਿਰ ਤਾਂ ਮੈਂ ਕਹਿ ਨਹੀਂ, ਉਹਨਾਂ ਨੂੰ ਦੱਸਣਾ ਚਾਹੀਦਾ ਵੀ ਮੈਡੀਸਨ ਆ, ਇਹ ਨਸ਼ਾ ਨਹੀਂਗਾ। ਉਹ ਹੁਣ ਉਹਨਾਂ ਦੀਆਂ ਜਿੱਥੇ ਸਰਿੰਜਾਂ ਪਈਆਂ ਹੁੰਦੀਆਂ, ਕਿਤੇ ਉਹ B12, ਕਿਤੇ ਦੂਜੇ ਇੱਕ ਦੋ ਹੋਰ ਹੈਗੇ ਆ, ਉਹ ਤਾਕਤ ਦੇ ਟੀਕੇ ਸਾਰੀ ਆਮ ਦੁਨੀਆ ਲੈਂਦੀ ਆ ਕਿ ਡਾਕਟਰ ਰეკਮੈਂਡ ਕਰ ਦਿੰਦੇ ਆ। ਤੇ ਉਹ ਜਦੋਂ ਉਹ ਲੈਂਦੇ ਆ, ਜਿੱਥੇ ਉਹ ਖੇਡਦੇ ਆ ਉੱਥੇ ਕਿਤੇ ਉਹ ਲਾ ਕੇ ਉੱਥੇ ਸੱਟ ਦਿੰਦੇ। ਤੇ ਜਿਹੜੇ ਬੰਦੇ ਨਸ਼ਾ ਕਰਦੇ, ਨਾੜਾਂ 'ਚ ਟੀਕੇ ਲਾਉਂਦੇ ਆ ਦੂਜੇ ਨਸ਼ੇੜੀ ਲੋਕ, ਉਹ ਸੇਮ ਸਟੋਰੀ ਬਣ ਜਾਂਦੀ ਆ। ਉਹਦੀ ਲੁੱਕ ਇੱਕ ਹੋ ਜਾਂਦੀ ਵੀ ਜੇ ਕਿਤੇ ਹੁਣ ਮੋਟਰ ਤੇ ਉੱਥੇ ਦੋ ਟੀਕੇ ਕਿਸੇ ਨੇ ਲਾਏ, ਦੋ ਚਾਰ ਜਣੇ ਆ ਕੇ ਆਪਣਾ ਨਸ਼ਾ ਪੱਤਾ ਕਰ ਗਏ, ਤੇ ਜਦੋਂ kabaddi ਖੇਡਣ ਜਾਂਦੇ ਉਹ ਵੀ ਮੋਟਰ ਤੇ ਲਾਉਂਦੇ ਵੀ ਯਾਰ ਲੋਕਾਂ ਨੇ ਸੋਚਣਾ ਪਤਾ ਨਹੀਂ ਕੀ ਖਾ ਲਿਆ ਇਹਨਾਂ ਨੇ, ਕੀ ਪੀ ਲਿਆ। ਤੇ ਉਹ ਕਿਤੇ ਉੱਥੇ ਚਾਰ ਸਰਿੰਜਾਂ ਰਹਿ ਗਈਆਂ ਉੱਥੇ, ਫਿਰ ਮੇਰੇ ਵਰਗਾ ਤੂਲ ਦੇ ਦਿੰਦਾ ਗੱਲ ਨੂੰ। ਜੇ ਮੈਨੂੰ ਕੋਈ ਮੰਨ ਲਓ ਮੈਨੂੰ ਚੀਜ਼ ਨਹੀਂ ਪਸੰਦ ਜਾਂ ਮੇਰੀ ਲਾਗ ਡਾਟ ਤਾਂ ਇੱਕ kabaddi ਵਾਲੇ ਨਾਲ ਹੋਣੀ ਆ, ਮੈਂ ਸਾਰੀ ਨਿੰਦ ਸਿੱਟਣੇ ਆ, ਹਨਾ। ਸੋ ਐਕਸਪਲੇਨ ਕਰਨਾ ਚਾਹੀਦਾ ਉਹਨਾਂ ਨੂੰ ਫਰੰਟ ਤੇ ਆ ਕੇ ਸੋਹਣੇ ਢੰਗ ਨਾਲ। ਤੇ ਇਹ ਸਿਰਫ ਹੈਗੀ ਕਿ ਹੁਣ ਤੁਸੀਂ ਦੇਖੋ ਉਧਰ ਹੁਣ ਚੈਨਲ ਭਰੇ ਪਿਆ, ਮਲਟੀ ਮਿਲੀਅਨ ਪੈਸਾ ਬਣਦਾ ਜਿਹੜੇ WWE ਵਾਲੇ ਆ, ਤੇ ਉਹਨਾਂ ਨੂੰ ਇਹ ਚੀਜ਼ ਕਰਨੀ ਆਉਂਦੀ ਆ।
ਹਾਂ,
ਤੇ ਹਾਂ, ਬੇਤਹਾਸ਼ਾ ਤੁਸੀਂ ਨਾ ਕਰੋ, ਤੁਸੀਂ ਜਿਹੜੀ ਨੀਡ ਆ ਉਹ ਤਾਂ ਫੇਰ ਇਦਾਂ ਤਾਂ ਹੈ ਨਹੀਂ ਵੀ ਹੁਣ ਆਮ ਤੇ ਖਾਸ ਦਾ ਪੰਕਜ ਜੀ ਫਰਕ ਤਾਂ ਹੁੰਦਾ ਆ।
ਤੁਸੀਂ ਕਹਿੰਦੇ kabaddi ਖੇਲਣ ਤੋਂ ਪਹਿਲਾਂ ਇੰਜੈਕਸ਼ਨ ਲੱਗਦੇ ਨੇ, ਲੇਕਿਨ ਉਹ ਤਾਕਤ ਦੇ ਹੁੰਦੇ ਆ। ਉਹਦਾ ਜਿਹੜਾ ਤੁਸੀਂ ਨਾਂ ਲੈ ਰਹੇ ਹੋ, ਕੀ ਨਾਮ ਹੈ ਉਹ ਨਸ਼ੇ ਜਾਂ ਡਰੱਗ?
ਮੈਨੂੰ ਤਾਂ B12 ਦਾ ਪਤਾ, ਮੈਂ ਆਪ ਲਾਉਂਦਾ ਰਿਹਾ।
ਪਹਿਲਾਂ ਤੁਸੀਂ ਲਾਉਂਦੇ ਰਹੇ kabaddi ਖੇਡਣ ਤੋਂ ਪਹਿਲਾਂ?
ਹਾਂ, ਮੈਂ ਹਾਂ ਨਹੀਂ ਮੈਂ kabaddi ਜਦੋਂ ਖੇਡੀ ਉਹ ਪਹਿਲੀ ਗੱਲ ਆ, ਉਦੋਂ ਹੈ ਨਹੀਂ ਸੀ। ਹੁਣ ਇਹ ਚੀਜ਼ਾਂ ਆ ਗਈਆਂ ਮਾੜੀ ਮੋਟੀਆਂ। ਅਸੀਂ ਬੀਕਾਸੂਲ ਵਾਲੇ ਸੀ, ਅਸੀਂ ਵੀ ਬੀਕਾਸੂਲ ਲੈ ਕੇ ਖੁਸ਼ ਹੋ ਜਾਂਦੇ, ਪਤਾ ਨਹੀਂ ਕਿਹੜੀ ਕੰਧ ਢਾ ਦੇਣੀ ਆ।
ਲੱਖੇ ਦਾ ਤੁਸੀਂ ਸੁਣਿਆ ਹੋਣਾ, ਪਤਾ ਨਹੀਂ ਕਿਹੜੇ ਕਿਹੜੇ ਨਾਂ ਲੈ ਰਿਹਾ, ਔਰ ਕਹਿੰਦਾ ਕਿ 90% ਤੋਂ ਵੱਧ ਪਲੇਅਰ ਜਿਹੜੇ ਨੇ ਉਹ ਤਾਂ ਕਰ ਲੈਂਦੇ ਨੇ, ਨਸ਼ਾ ਕਰਦੇ ਨੇ, ਖੇਡਦੇ ਨੇ।
ਮੈਂ ਤੁਹਾਨੂੰ ਕੀ ਕਿਹਾ ਜੀ, ਉਹ ਐਕਸਪਲੇਨ ਨਹੀਂ ਇਹਨਾਂ ਨੂੰ ਕਰਨਾ ਆਉਂਦਾ।
ਹਾਂ
ਉਹ ਲੱਖੇ ਨੇ ਤਾਂ ਹੀ ਕਹਿਤਾ, ਲੱਖੇ ਦੇ ਟਾਈਮ ਨਹੀਂ ਹੋਣਾ ਇਹ।
ਹਾਂ
ਉਹ ਮੈਨੂੰ ਪਤਾ ਉਹ ਬਈ ਸੀਨੀਅਰ ਬੰਦਾ ਆ, ਉਹ ਫਿਰ ਰੋਜ਼ ਆਇਆ ਫਲੋ ਚ ਜਿੱਦਾਂ ਕਰ ਦਿੱਤਾ ਉਹਨੇ ਕੰਮ, ਪਰ ਉਹਨੇ ਨਹੀਂ ਲਏ।
ਹਾਂ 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 ਹਾਂ।
ਉਹ ਇਦਾਂ ਕਹਿੰਦਾ ਹੋਣਾ ਨਾ, ਹੁਣ ਅਸੀਂ ਨਹੀਂ ਲਏ ਜਦੋਂ ਖੇਡਦੇ ਸੀ, ਉਦੋਂ ਬਾਅਦ ਪਤਾ ਲੱਗਾ ਜਦੋਂ ਅਸੀਂ ਥੋੜਾ ਜਿਹਾ ਹਾਂਜੀ ਹਾਂ ਬਾਦ ਵਿਵਾਦ ਹੋਇਆ, ਨਹੀਂ ਹੋਣਾ ਚਾਹੀਦਾ, ਕਿਉਂਕਿ kabaddi ਜੇ ਮੁੱਕ ਗਈ ਪਿੰਡ ਚੋਂ, ਪੰਜਾਬ ਚੋਂ, ਕੰਮ ਖਰਾਬ ਹੋ ਜੂ।
ਵਾਦ ਵਾਦ ਹਾਂ।
ਇਹ ਇੰਨੀ ਜਾਨ ਲੈ ਕੇ ਫਿਰ ਕਿੱਥੇ ਜਾਣਗੇ ਜਿਹੜਾ ਬੰਦਾ। ਦੇਖੋ ਟੂਲੀ ਫਰੈਂਕਲੀ, ਹੁਣ ਤੁਸੀਂ ਇਹ ਨਹੀਂ ਕਹਿ ਸਕਦੇ, ਤੁਸੀਂ ਭਾਵੇਂ ਜਿਮ ਜਾਂਦੇ, ਜਿਮ ਵਾਲਾ ਆਮ ਬੰਦਾ ਰੈਸਲਰ ਨਾਲ, kabaddi ਵਾਲੇ ਨਾਲ, ਭਲਵਾਨਾਂ ਨਾਲ ਤਾਂ ਉਹ ਫਾਈਟ ਕਰ ਹੀ ਨਹੀਂ ਸਕਦਾ, ਲਾਈਕ ਰੈਸਲਿੰਗ ਨਹੀਂ ਕਰ ਸਕਦਾ।
ਹਾਂ।
ਹੁਣ ਜੇ ਤੁਸੀਂ ਕਹੋ ਵੀ ਉੱਠ ਕੇ ਇੱਕ ਰੈਸਲਰ ਨਾਲ ਜਾਂ kabaddi ਪਲੇਅਰ ਨਾਲ ਫਾਈਟ ਕਰਨੀ, ਫਾਈਟ ਦਾ ਮਤਲਬ ਹੈ ਉਹਨਾਂ ਜ਼ੋਰ ਅਜਮਾਇਸ਼ ਕਰਨੀ, ਤੇ ਨਹੀਂ ਕਰ ਸਕਦੇ ਤੁਸੀਂ ਵੀ। ਮੈਨੂੰ ਪਤਾ ਨਹੀਂ ਤੁਸੀਂ ਜਿਮ ਜਾਂਦੇ ਕਿ ਨਹੀਂ ਜਾਂਦੇ, ਪਰ ਨਹੀਂ ਹੁੰਦਾ ਇਦਾਂ। ਉਹਨਾਂ ਦੇ ਐਕਸਟਰਾ ਉਹਨਾਂ ਦੀ ਐਕਸਰਸਾਈਜ਼ ਹੁੰਦੀ ਆ, ਹਨਾ, ਤੇ ਉਹਦੇ ਨਾਲ ਜੋ ਤੁਸੀਂ ਖਾਧਾ ਪੀਤਾ, ਟੀਕੇ ਤਾਂ ਜਿਹੜੇ ਬਾਅਦ ਬਾਅਦ ਛੜਿਆ ਉਹ ਅਗਲਾ ਸਟੈਪ ਆ। ਤੁਸੀਂ ਆਮ ਖੁਰਾਕ ਉਹਦੀ ਵੈਸੇ ਨੇਚਰਲੀ ਵਧੀਆ ਹੋਣੀ ਆ।
ਬਾਕੀ ਅੱਜ ਕੱਲ੍ਹ ਸਪਲੀਮੈਂਟ ਵੀ ਚੱਲਦੇ, ਉਹ ਵੀ ਤੁਹਾਨੂੰ ਕਾਫੀ ਪਾਵਰਫੁਲ ਕਰਦੇ ਆ, ਤੇ ਉਹ ਹੁਣ ਉਹਨਾਂ ਨੂੰ ਲੈਣੇ ਪੈਣੇ ਆ ਨਾ ਜਿਹਨੇ ਖੇਡਣਾ ਆ।
ਹਾਂ,
ਹੁਣ ਆਮ ਤੇ ਖਾਸ ਦਾ ਫਰਕ ਤਾਂ ਹੈਗਾ ਹੀ ਆ,
kabaddi ਖੇਡਣ ਵਾਸਤੇ ਇਹ B12 ਜਾਂ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਸਪਲੀਮੈਂਟ,
ਲੈਣੇ ਪੈਣਗੇ, ਨਹੀਂ ਖੇਡ ਸਕਦਾ ਇਸ ਤੋਂ ਬਿਨਾਂ।
ਲੈਣੇ ਪੈਣੇ ਆ, ਲੈਣੇ ਪੈਣੇ ਆ, ਤਦੇ ਹੀ ਤੁਸੀਂ ਫਿਰ ਨਹੀਂ ਫਿਰ ਹੁਣ ਆਮ ਨੂੰ ਥੋੜ੍ਹਾ ਦੇਖਣ ਜਾਣਾ ਕਿਸੇ ਨੇ, ਕਿਸੇ ਖਾਸ ਨੂੰ ਦੇਖਣ ਜਾਣਾ।
ਸਰੀਰ ਤੇ ਫਰਕ ਪੈਂਦਾ।
ਨਹੀਂ, ਸਰੀਰ ਨੂੰ ਵੀ ਮਾੜਾ ਮੋਟਾ ਐਨਰਜੀ ਤਾਂ ਮਿਲਣੀ ਆ, ਤੇ ਐਨਰਜੀ ਚਾਹੀਦੀ ਵੀ ਆ, ਹਨਾ।
ਹਾਂ ਹਾਂ,
ਲੱਖਾ ਸਹੀ ਕਹਿ ਰਿਹਾ ਜਾਂ ਜਿਹੜੇ ਹੁਣ kabaddi ਪਲੇਅਰ ਸਾਹਮਣੇ ਆ ਰਹੇ ਆ, ਮੰਗੀ ਸਾਹਮਣੇ ਆਇਆ,
ਦੇਖੋ ਲੱਖੇ ਦਾ ਤਾਂ ਮੈਨੂੰ ਪਤਾ ਨਹੀਂ, ਮੈਂ ਇਹ ਕਹੂੰਗਾ ਵੀ ਇਹਨਾਂ ਬੰਦਿਆਂ ਨੇ ਪਲੇਅਰ ਤਿਆਰ ਕੀਤੇ ਆ, ਮੰਗੀ ਉਹਨਾਂ ਨੇ,
ਕਿੰਨਾ ਨੇ? ਹਾਂ,
ਤੇ ਪਲੇਅਰਾਂ ਨੂੰ ਮਾੜਾ ਮੋਟਾ ਤਾਂ ਕੁਝ ਲੈਣਾ ਹੀ ਪੈਣਾ, ਸਪਲੀਮੈਂਟ ਲੈਣੇ ਪੈਣੇ ਉਹਨਾਂ ਨੂੰ, ਪ੍ਰੋਟੀਨ, ਕ੍ਰੀਏਟਿਨ, BCA ਕਰਨਾ ਪੈਣਾ, ਹਨਾ।
ਹਾਂ,
ਤੇ ਉਹ ਕਰਨਾ ਚਾਹੀਦਾ ਵੀ ਆ। ਫਿਰ ਤੁਸੀਂ ਇੰਨਾ ਜ਼ੋਰ ਲਾ ਕੇ ਜੇ ਤੁਸੀਂ ਇਦਾਂ ਨਾ, ਮੈਂ ਤੁਹਾਨੂੰ ਕਹਿੰਦਾ ਨਹੀਂ, ਤੁਸੀਂ ਗਲਤ ਨਾ, don't mind it, ਤੁਸੀਂ ਉਦਾਂ ਹੀ kabaddi ਪਲੇਅਰਾਂ ਨੂੰ ਤੁਸੀਂ ਰੇਡ ਪਾ ਕੇ ਦੇਖਿਓ ਜਾਂ ਫੜ ਕੇ ਦੇਖਿਓ, ਕਿਸੇ ਨੂੰ ਕਹੋ ਰੇਡ ਪਾ ਦਿਓ, ਤੁਸੀਂ ਭਾਵੇਂ ਟੌਪ ਦੇ ਪਲੇਅਰ, ਤੁਸੀਂ ਚੇਨ ਘੁਮਾਉਣੇ ਲੱਤਾਂ ਫੁੱਲ ਜਾਂਦੀਆਂ। ਉਹਨਾਂ ਨੂੰ ਮਿਹਨਤ ਕਰਨੀ ਪੈਂਦੀ ਆ। ਇਕੱਲੇ ਮੰਨ ਲਓ ਕਿਸੇ ਨੇ, ਮੈਂ ਕਹਿ ਦਿੰਦਾ ਜੀ ਉਹ ਟੀਕੇ ਲਾਉਂਦੇ ਆ, ਟੀਕੇ ਤਾਂ ਲਾ ਲਓਗੇ ਤੁਸੀਂ ਤੇ ਉੱਥੇ ਤਾਂ ਲੱਤਾਂ ਫੁੱਲਣੀਆਂ ਨਾ, ਜੇ ਤੁਸੀਂ ਮਿਹਨਤ ਨਹੀਂ ਕੀਤੀ।
ਹਾਂ,
ਮਿਹਨਤ ਬਹੁਤ ਜ਼ਰੂਰੀ ਆ, ਹਨਾ। ਮਿਹਨਤ ਹੀ ਝੱਲ ਸਕਦੀ ਤੁਸੀਂ, ਹੁਣ ਆਮ ਬੰਦਾ ਨਹੀਂ ਝੱਲ ਸਕਦਾ। ਤੁਸੀਂ ਜਿੰਮ ਕਰਦੇ, ਤੁਸੀਂ ਝੱਲੇ ਹੀ ਨਹੀਂ ਸਕਦੇ ਉਸ ਚੀਜ਼ ਨੂੰ।
ਨਹੀਂ, ਮੈਂ ਨਹੀਂ ਕਰਦਾ।
ਉਹ ਕਿਹੜਾ ਉੱਦਾਂ ਹੀ ਲਾਉਂਦੇ ਹੋਣੇ ਆ। ਜੇ B12 ਵੀ ਲਾਉਣਾ, ਤੁਸੀਂ ਉੱਦਾਂ ਹੀ ਠੋਕੀ ਜਾਓ, ਉੱਦਾਂ ਹੀ ਠੋਕੀ ਜਾਓ, ਕਿੱਦਾਂ ਤੁਸੀਂ ਸਹਿ ਲਓਗੇ ਉਹਨੂੰ? ਤੁਹਾਡੇ ਅੰਦਰ ਵੀ ਝੱਲੇ, ਹਨਾ, ਉਹਦੀ ਉਹਨਾਂ ਥਾਂ ਵੀ ਬਣਾਉਣਾ ਪੈਂਦਾ, ਹਨਾ।
ਤਾਂ ਹੀ 50 ਸਾਲ ਚ ਮੱਖਣ ਅੱਜ ਫਿੱਟ ਬੈਠੇ।
ਮੈਂ ਤਾਂ ਪੂਰਾ ਕਾਇਮ ਆ।
ਜਿਹੜਾ 19 ਇੰਚ ਦਾ ਮੱਖਣ ਦਾ ਡੋਲਾ ਹੋਇਆ, ਇਹ ਸਪਲੀਮੈਂਟ ਲਏ ਸੀ ਤਾਂ ਵਧਿਆ।
ਲਿਆ ਸੀ, ਲਿਆ ਸੀ
ਹਾਂ,
ਕਿਹੜਾ ਸਪਲੀਮੈਂਟ ਸੀ?
ਆਹੀ ਉਹ ਪ੍ਰੋਟੀਨ ਗੇਨ, ਏਦਾਂ ਨਾਂ ਹੁੰਦੇ ਮੈਨੂੰ ਭੁੱਲ ਜਾਂਦਾ, ਨਾਂ ਨੂੰ ਭੁੱਲ ਜਾਂਦੇ ਮੈਨੂੰ। ਕੀ ਹੁੰਦਾ ਗੇਨ, ਕੀ ਮਸਲ ਕਹਿੰਦੇ ਨੇ, ਹਾਂਜੀ, ਉਹ ਲੈ ਲਿਆ ਸੀ, ਉਹ ਲੈ ਲਿਆ।
ਮਸਲ ਗੇਨਰ
ਫਿਰ ਮੰਨ ਲਓ ਹੁਣ ਤੁਸੀਂ ਕਿਤੇ ਪਹੁੰਚ ਗਏ ਆ ਤੇ ਉਹ ਫਿਰ ਉੱਥੇ ਟਿਕਾ ਕੇ ਰੱਖਣਾ ਪੈਂਦਾ।
ਇਹਦੇ ਕੋਈ ਸਾਈਡ ਇਫੈਕਟ ਵੀ ਹੁੰਦੇ?
ਮੈਂ ਦੱਸਿਆ ਜੇ ਤੁਸੀਂ ਨਹੀਂ ਕਰਦੇ ਉੱਦਾਂ ਦੀਆਂ ਖੁਰਾਕਾਂ ਲਈ ਮੇਰੇ ਮਗਰ ਲੱਗ ਕੇ ਜਾਂ ਮੈਂ ਕਿਸੇ ਦੇ ਮਗਰ ਲੱਗ ਕੇ ਖੁਰਾਕ ਲਈ ਜਾਂਦਾ, ਜ਼ੋਰ ਨਹੀਂ ਮਾਰਦਾ, ਇਹ ਤਾਂ ਉਹਨੇ ਵੀਰਾ ਜੀ ਆਪਣਾ ਰੰਗ ਦਿਖਾਉਣਾ ਹੀ ਆ।
ਜ਼ੋਰ ਮਾਰਨਾ ਪਏ। ਤੁਸੀਂ ਪੂਰਾ ਵਿਵਾਦ ਦੇਖਿਆ, ਤੁਹਾਨੂੰ ਕੌਣ ਸਹੀ ਨਜ਼ਰ ਆਇਆ? ਮੰਗੀ ਸਹੀ ਕਹਿ ਰਿਹਾ ਜਾਂ ਸੁਲਤਾਨ ਬਾਰੇ ਜੋ ਕਿਹਾ ਜਾ ਰਿਹਾ ਹੈ ਉਹ ਗਲਤ ਹੈ, ਸਹੀ ਹੈ? ਤੁਹਾਨੂੰ ਕੀ ਨਜ਼ਰ
ਬਸ kabaddi ਸਹੀ ਆ, ਜੋ ਚੱਲ ਰਿਹਾ ਚੱਲਣ ਦੇਣਾ ਚਾਹੀਦਾ, ਨਹੀਂ ਤਾਂ ਏਡੇ ਏਡੇ ਝੋਟੇ ਹੋਏ ਜੋ ਵਿਹਲੇ ਬਹਿ ਗਏ, ਫਿਰ ਕਹਾਣੀ ਖਰਾਬ ਹੋ ਜਾਊ।
ਜ਼ਰਾ ਤੁਹਾਡਾ ਤਜਰਬਾ।
ਜਿਵੇਂ ਚੱਲ ਰਿਹਾ ਉਦਾਂ ਹੀ ਚੱਲਣਾ ਚਾਹੀਦਾ। ਲੱਖਾ ਗਲਤ ਕਹਿ ਰਿਹਾ ਫਿਰ।
ਤੁਸੀਂ ਕਹਦੇ ਹੋ, ਮੈਂ ਉਸ ਗੱਲ 'ਚ ਨਹੀਂ ਆਉਣਾ, ਨਹੀਂ ਮੈਂ ਉਧਰ ਨੂੰ ਜਾਣਾ ਨਹੀਂ, kabaddi ਜਿੰਦਾਬਾਦ।
ਨਹੀਂ, ਮੈਂ ਪੁੱਛ ਰਿਹਾ।
ਔਰ kabaddi ਤੇ ਇੱਕ ਹੋਰ ਇਲਜ਼ਾਮ ਲੱਗਿਆ ਕਿ ਇੱਥੇ ਡਰੱਗਸ ਆ ਗਿਆ, ਗੈਂਗਸਟਰਾਂ ਨੇ ਕਬਜ਼ਾ ਕਰ ਲਿਆ। ਇਹ ਕਦੋਂ ਤੇ ਕਿਵੇਂ ਹੋਇਆ?
ਇਹ ਆਹ ਹੁਣ ਸੋਸ਼ਲ ਮੀਡੀਆ ਤੇ ਹੈਗਾ ਤੇ ਇਹ ਜਿਹੜੀਆਂ ਬਾਹਰਲੀਆਂ ਰੰਜਿਸ਼ਾਂ, ਹੁਣ ਕੱਲ ਤੁਸੀਂ ਦੇਖਿਆ ਹੋਣਾ ਜਗਰਾਵੀਂ,
ਹਾਂ ਹਾਂ, ਜਗਰਾਉਂ ਜਿਹੜਾ kabaddi ਦਾ ਪਲੇਅਰ, ਹਾਂ, ਮਾਰਤਾ।
ਉਹ kabaddi ਪਲੇਅਰ ਕੋਈ ਮਰ ਗਿਆ। ਉਹ ਹੁਣ ਪਿੰਡਾਂ 'ਚ ਹੀ ਜਨਤਾ ਉਦਾਂ ਹੀ ਅਸਲੇ ਚੱਕੀ ਫਿਰਦੀ ਭਾਜੀ। ਉਹ ਬਸ ਕਿਸੇ ਨੂੰ ਛਡਾਉਣ ਲੱਗਾ, ਉਹਦੇ ਤਾਂ ਉਹਨੇ ਸੱਟਾਂ ਹੀ ਮਾਰੀਆਂ। ਉਹ ਬੰਦੇ ਦਾ ਮੈਂ ਦੇਖਿਆ ਸੀ ਸੋਸ਼ਲ ਮੀਡੀਆ ਤੇ, ਉਹ ਹਸਪਤਾਲ ਪਿਆ, ਜਿਹੜਾ ਮੇਰੇ ਵਰਗਾ ਛਡਾਉਣ ਗਿਆ ਉਹਨਾਂ ਨੇ ਠੋਕ ਦਿੱਤਾ। ਉਹਦਾ ਕੋਈ ਲੈਣ ਨਾ ਕੋਈ ਦੇਣ ਨਾ, ਉਹਨਾਂ ਝਗੜਾ ਸੀ। ਉਹ ਬੰਦਾ ਆਪ ਹੀ ਕਹਿ ਰਿਹਾ ਮੁੰਡਾ ਜਿਹੜਾ ਉਹ ਬੈੱਡ ਤੇ ਪਿਆ ਸੀ, ਹਾਂਜੀ, ਉਹ ਮੈਂ ਦੇਖਿਆ, ਉਹ ਕਹਿੰਦਾ ਵੀ ਯਾਰ ਛਡਾਉਂਦਾ ਸੀ ਬੰਦਾ, ਤੇ ਉਹਨਾਂ ਨੇ ਕਿਹਾ ਵੀ ਤੂੰ ਛਡਾਉਣ ਕਾਹਤੋਂ ਆਇਆ, ਉਹੀ ਮਾਰ ਦਿੱਤਾ।
ਹਾਂ, ਫੱਟੜ ਹੋਇਆ ਜਿਹੜਾ ਹਸਪੀਟਲ।
ਹੁਣ ਇਹ ਚ kabaddi ਜਾਂ ਗੈਂਗਸਟਰ ਕਿੱਥੋਂ ਆ ਗਏ? ਤਾਂ ਪਿੰਡ ਦਾ ਬੰਦਾ ਸੀ, ਉਹ ਵੀ ਕੋਈ ਗੈਂਗਸਟਰ ਨਹੀਂ ਸੀ।
ਨਹੀਂ, ਪਰ ਪੁਲਿਸ ਇਹ ਕਹਿ ਰਹੀ, ਕਹਿੰਦੇ ਕਿ kabaddi ਤੇ ਕਬਜ਼ਾ, kabaddi ਤੇ ਪੈਸਾ ਬਹੁਤ ਹੈ। ਤੁਸੀਂ ਤਾਂ ਕੈਨੇਡਾ ਅਮਰੀਕਾ ਰਹੇ ਹੋ, ਕਹਿੰਦੇ ਜਿਹੜੇ ਪ੍ਰਮੋਟਰ ਹੈ, ਪੈਸਾ ਬਹੁਤ ਹੈ, ਟੀਮਾਂ 'ਚ ਕੌਣ ਖੇਡੇਗਾ, ਖਿਡਾਰੀ ਕਿਹੜੀ ਟੀਮ ਹਿੱਸਾ ਲਏਗੀ, ਇਹ ਉਹ ਤੈਅ ਕਰ ਰਹੇ ਆ।
ਪੰਕਜ ਜੀ, ਦੇਖੋ ਅਸੀਂ ਬਾਲ ਬੱਚੇ ਆਲੇ, ਸੱਚ ਕੌੜਾ।
ਹਾਂ ਹਾਂ,
ਫਿਰ ਪ੍ਰਸ਼ਾਸਨ ਨੂੰ ਐਸਾ ਨਹੀਂ ਜੇ ਪ੍ਰਸ਼ਾਸਨ ਇਹ ਕਹਿੰਦਾ, ਪ੍ਰਸ਼ਾਸਨ ਕਾਰਵਾਈ ਕਰੇ, ਠੀਕ ਹੈ, ਕਰਨੀ ਚਾਹੀਦੀ ਉਹਨਾਂ ਨੂੰ ਜੇ ਉਹਨਾਂ ਨੂੰ ਦਿਸਦਾ ਨਹੀਂ।
ਹੈ ਤਾਂ ਤੁਸੀਂ ਤੇ ਅੰਦਰ ਰਹੇ ਹੋ।
ਮੈਂ ਦੇਖੋ, ਮੈਂ ਅੰਦਰ ਨਹੀਂ ਗਿਆ ਉਹਦੇ, ਮੈਂ ਤਾਂ 14 ਤੱਕ kabaddi ਨਾਲ ਜੁੜ ਰਿਹਾ ਸੀ, 6-7 ਸਾਲ ਟੀਮ ਬਣਾਈ।
ਹੂੰ
ਉਹ ਭਾਵੇਂ ਮੰਗੀ ਦੁੱਲੇ ਉਹਨਾਂ ਨੂੰ, ਜਿਹਨੂੰ ਮਰਜ਼ੀ ਪੁੱਛ ਲਿਓ, ਲੱਖਾ ਦੁੱਲਾ ਗਰਲਾਲ, ਸੋਨੂ ਜੰਪ ਬਿੱਖਾ ਗੱਬਰ ਮੌਲੀ ਵਾਲਾ,
ਹੂੰ
ਕਿੰਦਾ ਬਿਹਾਰੀਪੁਰੀਆ ਵੀ ਇੱਕ ਸਾਲ ਪਹਿਲਾਂ ਜਦੋਂ ਅਸੀਂ ਟੀਮ ਬਣਾਈ ਖੇਡਿਆ ਸਾਡੇ ਨੂੰ, ਬਿੱਟੂ ਦਗਾਲ, ਕਾਲਮਾ ਵਾਲਾ ਭਲਵਾਨ ਤੇ ਆਪਣਾ ਸੁੱਖਾ ਵੀ ਖੇਡਿਆ, ਮੰਗੀ ਵੀ ਖੇਡਿਆ ਸਾਡੇ ਵੱਲੋਂ ਜੰਗ ਵੱਲੋਂ, ਦੁੱਲਾ ਬੱਗਿਆਂ ਵਾਲਾ ਵੀ ਇੱਕ ਵਾਰੀ ਖੇਡਿਆ ਤੇ ਤੀਰਥ ਗਾਖਲ।
ਹਾਂ
ਇਹ ਪਲੇਅਰ ਸਾਡੇ ਰਹੇ ਆ 4 5 5 6 ਸਾਲ, ਬੜੀ ਚੋਟੀ ਦੀ ਟੀਮ, ਬਸ ਕੱਪ ਹੀ ਚੱਕਣ ਚਾਹੀਦਾ ਸੀ। ਈਵਨ ਸਾਡੇ ਮੂਹਰੇ ਬਹੁਤ ਵੱਡੀਆਂ ਟੀਮਾਂ ਸੀਗੀਆਂ, ਵੈਨਕੂਵਰ ਦੀ ਬਹੁਤ ਵੱਡੀ ਟੀਮ ਬਣੀ ਸੀ ਤੇ ਤੁਸੀਂ ਪੁੱਛ ਸਕਦੇ ਆ ਮੰਗੀ ਨੂੰ।
ਹਾਂ ਹਾਂ,
ਤੇ ਉਸ ਟਾਈਮ ਮੰਗੀ ਹੋਣੀ ਸੀ, ਮੰਗੀ ਕੁਲਜੀਤਾ ਬਹੁਤ ਹੀ ਵਧੀਆ ਪਲੇਅਰ ਹੈ ਕੁਲਜੀਤਾ, ਅਸੀਂ ਇਕੱਠੇ ਹੀ ਰਹਿੰਦੇ ਸੀ, ਪਰ ਉਹ ਖੇਡਦਾ ਵੈਨਕੂਵਰ ਵੱਲੋਂ ਸੀ। ਮੈਂ, ਬਿੱਟੂ ਤੇ ਕੁਲਜੀਤਾ ਅਸੀਂ ਸ਼ਾਮ ਨੂੰ ਇਕੱਠੇ ਹੀ ਹੁੰਦੇ ਸੀਗੇ। ਸਾਰਿਆਂ ਨੂੰ ਪਤਾ, ਜਿਹਨੂੰ ਮਰਜ਼ੀ kabaddi ਵਾਲੇ ਨੂੰ, ਭਾਵੇਂ ਤੁਸੀਂ ਮੰਗੀ ਤੋਂ ਪੁੱਛ ਲਓ, ਉਹ ਇਕੱਠੇ ਸੀ ਟੀਮ ਦਾ, ਵੈਨਕੂਵਰ ਦੀ ਟੀਮ, ਮੰਗੀ, ਸੰਦੀਪ ਤੇ ਸੰਦੀਪ ਨੰਗਲੰਬੀਆਂ, ਕੁਲਜੀਤਾ, ਜੱਸਾ ਸਿੱਧਵਾਂ ਵਾਲਾ, ਲਾਡੀ ਟਾਲਾ ਵਾਲਾ, ਕਿੰਦਾ ਬਿਹਾਰੀਪੁਰੀ, ਏਡੀ ਟੀਮ ਸੀ ਇਹ, ਵੀਰਾ ਸਿੱਧਵਾਂ।
ਸੰਦੀਪ ਤੁਹਾਡੀ ਟੀਮ 'ਚ ਸੀਗਾ?
ਨਹੀਂ, ਇਹ ਸਾਡੇ ਮੂਹਰੇ ਬਹੁਤ ਵੱਡੀ ਟੀਮ ਸੀ ਵੈਨਕੂਵਰ ਵੱਲੋਂ।
ਵੈਂਕੂਵਰ ਦੀ ਟੀਮ ਸੀ, ਵੈਂਕੂਵਰ ਦੀ ਟੀਮ ਸੀ।
ਤੇ ਫਿਰ ਆਜ਼ਾਦ, ਫਿਰ ਰਿਚਮੰਡ ਦੀ kabaddi ਕਲੱਬ, ਫਿਰ ਆਹ ਮੁੰਡਿਆਂ ਨੇ ਹੁਣ ਆਹ ਦੇਖੋ ਕਿੱਡੀ ਟੀਮ ਬਣਾਈ ਆ, ਐਬਸਫੋਰਡ ਆ, ਹੁਣ ਐਕਟਿੰਗ ਉਹਨਾਂ ਨੇ ਕੱਪ ਨਹੀਂ ਕੋਈ ਛੱਡਿਆ। ਇਦਾਂ ਹੀ ਸਾਡੀ ਟੀਮ ਸੀ।
ਨਹੀਂ, ਪਰ ਇਹ ਸਵਾਲ ਇਹ ਸੀ।
ਅਸੀਂ
ਕੱਪ ਨਹੀਂ ਚੜ੍ਹਦੇ।
ਕਿ ਐਡਾ ਐਡਾ ਤਗੜਾ ਪਲੇਅਰ, ਚੋਟੀ ਦਾ ਪਲੇਅਰ, ਦੁਨੀਆ ਦੇਖਦੀ ਹੈ ਸੰਦੀਪ ਨੰਗਲ ਅੰਬੀਆਂ ਨੂੰ, ਹੋਰ ਪਲੇਅਰ ਅਜਿਹੇ ਨੇ ਸੰਦੀਪ ਨੰਗਲ ਅੰਬੀਆਂ ਵਰਗੇ ਪਲੇਅਰ।
ਹਾਂਜੀ ਹਾਂਜੀ।
ਹੁਣ ਪਿੱਛੇ ਤੁਸੀਂ ਦੇਖਿਆ ਰਾਣਾ ਬਲਾਚੌਰੀਆ ਗੈਂਗਸਟਰਾਂ ਦਾ ਸ਼ਿਕਾਰ ਹੋ ਰਹੇ ਆ। ਇਹ ਕਿਵੇਂ ਹੋ ਰਹੇ ਆ? ਕਿਵੇਂ ਗੈਂਗਸਟਰ ਜਿਹੜੇ ਨੇ ਉਹ kabaddi 'ਚ ਇਨਵੋਲਵ ਹੋ ਗਏ?
ਮੈਂ ਇੱਧਰ ਮੈਂ ਸੱਚੀ ਡੀਪਲੀ ਆਪਾਂ ਮੈਂ ਤੁਹਾਨੂੰ ਦੱਸਿਆ ਵੀ 6-7 ਤੱਕ ਇਹ ਟੀਮ ਅਸੀਂ ਬਣਾਈ, ਉਦੋਂ ਬਾਅਦ ਫਿਰ ਅਸੀਂ ਇੱਧਰ ਹੋ ਗਏ ਨਾ, ਸਾਰਾ ਕੁਝ ਛੱਡ ਲਿਆ।
ਹਾਂ
ਫਿਰ ਮੈਂ ਇੰਡੀਆ ਆ ਗਿਆ, 3 ਕੁ ਸਾਲ ਮੈਂ ਇੱਥੇ ਰਿਹਾ, ਫਿਰ 14 ਚ ਮੈਂ ਗਿਆ, ਫਿਰ ਉਦੋਂ ਬਾਅਦ ਆਪਣਾ ਬੰਦੇ ਵੀ ਸਾਡੇ ਸਪੋਰਟਰ ਵੀ ਬਦਲ ਚੁੱਕੇ ਸੀ, ਹੋਰ ਵੀ ਫਿਰ ਜੋ ਪੁਰਾਣੇ ਬੰਦੇ ਆ ਨਾ ਵਿੱਚੋਂ ਛੱਡ ਛੁੱਟ ਗਏ।
ਹਾਂ।
ਮੰਗੀ ਨਾਲ ਗੱਲ ਕੀਤੀ ਤੁਸੀਂ, ਕਿਵੇਂ ਆ ਗਏ ਵਿੱਚ ਗੈਂਗਸਟਰ ਜਾਂ ਕਿਵੇਂ? ਕੀ
ਨਹੀਂ ਕਦੀ।
ਇਦਾਂ ਦੀ ਗੱਲ ਦਿਸੀ ਨਹੀਂ ਤਾਂ ਹੋਈ ਨਹੀਂ, ਆਪਾਂ ਕੀਤੀ ਨਹੀਂ।
ਕੀ ਇਹ ਸੱਚ ਹੈ ਕਿ ਗੈਂਗਸਟਰ ਤੈਅ ਕਰ ਰਹੇ ਨੇ ਕਿ ਕਿਹੜੀ ਟੀਮ ਖੇਡੇਗੀ ਟੂਰਨਾਮੈਂਟ 'ਚ, ਕਿਹੜਾ ਕਿਹੜਾ ਖਿਡਾਰੀ ਖੇਡੇਗਾ, ਕਿਹੜਾ ਨਹੀਂ ਖੇਡੇਗਾ?
ਅਸੀਂ ਟੀਮ ਬਣਾਈ, ਸਾਨੂੰ ਕਦੀ ਕਿਸੇ ਨੇ ਕੀਤੀ ਨਹੀਂ, ਕਾਲ ਨਹੀਂ ਕੀਤੀ
ਹਾਂ।
ਵੀ ਸਾਡੇ ਵਾਲਾ ਤਕੜਾ ਪਲੇਅਰ ਹੈ ਤਾਂ ਉਹਨੂੰ ਬੈਨ ਕਰ ਦੇਣਾ। ਤੁਸੀਂ MLA ਸਾਹਿਬ ਬਣੇ ਆਪਣੇ ਗੁਰਲਾਲ ਘਨੌਰ, ਪੁੱਛੋ ਕਿੰਨੇ ਸਾਲ ਸਾਡੇ ਵੱਲੋਂ ਖੇਡਿਆ, ਕਦੀ ਇਦਾਂ ਦਾ ਹੈ ਨਹੀਂ ਸੀ। ਕਿਉਂਕਿ ਸਾਨੂੰ ਤਾਂ ਨਹੀਂ ਪਤਾ ਕਿ ਹੁਣ ਜੇ ਕੋਈ ਹੁੰਦਾ ਕੋਈ ਫੋਨ ਹੀ ਆਉਂਦਾ, ਹੁਣ ਅਸੀਂ ਸੋਸ਼ਲ ਮੀਡੀਆ ਤੇ ਤਾਂ ਆਪਾਂ ਦੇਖਦੇ ਹਾਂ।
ਨਹੀਂ, ਜਿਵੇਂ ਸਿੱਧੂ ਨੂੰ ਕਹਿੰਦੇ, ਸਿੱਧੂ ਦੀ ਲੜਾਈ ਕਿੱਥੋਂ ਸ਼ੁਰੂ ਹੋਈ? ਮੂਸੇਵਾਲੇ ਨੂੰ ਰੋਕਿਆ ਸੀ ਕਿ ਇਸ ਟੂਰਨਾਮੈਂਟ 'ਚ ਨਹੀਂ ਜਾਣਾ, ਉਹ ਚਲਾ ਗਿਆ। ਉਸ ਤੋਂ ਬਾਅਦ
ਸੁਣਿਆ ਇਹ ਨਹੀਂ ਸੁਣਿਆ ਆਪਾਂ ਇਹ ਗੱਲ, ਹੁਣ ਮੈਂ ਵੀ ਝੂਠ ਮਾਰਾਂ।
ਇਹ ਹੁੰਦਾ।
ਨਹੀਂ, ਇਹਦੇ ਹੁੰਦਾ kabaddi 'ਚ ਜਦੋਂ ਰੋਕਿਆ ਜਾਂਦਾ ਜਾਂ ਕੀਤਾ ਜਾਂਦਾ, ਮਨਾ ਕੀਤਾ।
ਨਹੀਂ
ਮੈਂ ਤੁਹਾਨੂੰ ਦੱਸਿਆ ਹੁਣ ਮੈਨੂੰ ਇਸ ਚੀਜ਼ ਦਾ ਪਤਾ ਨਹੀਂ ਗਾ ਨਾ ਵੀ ਸਾਡੇ ਪਲੇਅਰ ਨੂੰ ਨਹੀਂ ਕਿਸੇ ਨੇ ਰੋਕਿਆ, ਐਡੀ ਵੱਡੀ ਟੀਮ ਬਣਾਈ ਆ।
ਅੱਜ ਕੱਲ੍ਹ ਇਹ ਕਿਵੇਂ ਹੋ ਗਿਆ?
ਹੁਣ ਸੋਸ਼ਲ ਮੀਡੀਆ ਜਾਂ ਜਿਹਨਾਂ ਨਾਲ ਹੁੰਦਾ ਉਹ ਦੱਸ ਸਕਦਾ ਬੰਦਾ ਨਾ।
ਜਾਂ ਤੁਸੀਂ ਝਿਜਕ ਰਹੇ ਹੋ ਕਿ ਗੱਲ ਕੀਤਾ ਕੱਲ੍ਹ ਨੂੰ ਤੁਹਾਨੂੰ ਨਾ ਥ੍ਰੈਟ ਆ ਜਾਏ ਕੋਈ?
ਨਹੀਂ, ਮੈਂ ਨਾ ਨਹੀਂ, ਮੈਂ
ਤਾਂ
ਮੈਨੂੰ ਤਾਂ ਤੁਸੀਂ ਦਬਾ ਨਾ ਦਿਓ ਹਾਲੇ ਆਈ ਨਹੀਂ ਬਾਬੇ, ਮੈਨੂੰ ਥ੍ਰੈਟ ਕਾਹਦੀ ਆਉਣੀ ਆ, ਮੇਰੇ ਤਾਂ ਕੋਈ ਲੈਣ ਨਹੀਂ ਦੇਣੀ।
ਹਾਂ।
ਅਸੀਂ ਤੇ ਮੈਂ ਦੱਸਿਆ ਵੀ ਅਸੀਂ ਤਾਂ ਉਦੋਂ ਦੇ ਆਊਟ ਹੋ ਗਏ kabaddi ਤੋਂ, ਤੇ ਬਾਕੀ ਫਿਰ ਸਾਰਿਆਂ ਨੂੰ ਪਤਾ ਵੀ 7-8 ਸਾਲ ਮੈਂ ਉਦਾਂ ਹੀ ਆਫ ਰਿਹਾ ਮਿਊਜ਼ਿਕ ਚੋਂ। ਹੁਣ ਦੁਬਾਰਾ ਜੇ ਕਰ ਰਹੇ ਆ ਤੇ ਨਿਆਣੇ ਵੀ ਉਹ ਵੀ ਪਾਲਣੇ ਨਾ,
ਜੇ
ਤੁਹਾਡਾ ਤਾਂ ਆਪਣਾ ਮੁੰਡਾ ਬਹੁਤ ਜ਼ਬਰਦਸਤ kabaddi ਸ਼ੁਰੂਆਤ ਕੀਤੀ ਏਕਮ ਨੇ।
ਹਾਂਜੀ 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 ਹੋਇਆ।
ਏਕਮ ਕਿਹੜੀ ਕੈਨੇਡਾ ਦੀ ਟੀਮ ਵੱਲੋਂ ਖੇਡਦਾ, ਕਿਹੜੀ ਟੀਮ ਵੱਲੋਂ ਖੇਡਦਾ?
ਹੁਣ ਕਿਸੇ ਨੂੰ ਖੇਡਣਾ ਹੀ ਪੈਣਾ ਉਹਨੂੰ।
ਹਾਂ।
ਜੇ ਹੁਣ ਟਾਈਮ ਲਾਇਆ ਆਪਾਂ ਮਿਹਨਤ ਕਰਾਈ ਆ ਵੀ ਨਿਆਣਾ ਚੰਗੇ ਪਾਸੇ ਰਵੇ।
ਹਾਂ।
ਏਕਮ ਨੂੰ ਕਿਵੇਂ ਬਚਾ ਕੇ ਰੱਖੋਗੇ ਤੁਸੀਂ ਕਿ ਉਹ ਇਹਨਾਂ ਚੀਜ਼ਾਂ ਦਾ ਸ਼ਿਕਾਰ ਨਾ ਹੋਵੇ, ਡਰੱਗਸ ਜਾਂ?
ਦੇਖੋ ਜੀ,
ਕੋਰੀ ਕਰਾਰੀ ਗੱਲ ਆ ਐਵੇਂ ਜਿਹੜੀਆਂ ਤੁਸੀਂ ਕਹਿੰਦੇ ਵੀ ਝਿਜਕਦਾ, ਜੋ kabaddi 'ਚ ਆ ਉਹੀ ਹੋਣਾ ਟੂਲੀ ਫਰੈਂਕਲੀ।
ਹਾਂ। ਹਾਂ।
ਤੇ ਉਹਨੂੰ ਨਸ਼ਾ ਨਹੀਂ ਕਹਿ ਸਕਦੇ, ਲਾਈਕ ਮੈਡੀਸਨ ਜਿਹੜੀ ਹੈਗੀ ਆ, ਜੇ kabaddi ਵਾਲੇ ਲੈਂਦੇ ਆ ਤਾਂ ਉਹਨੂੰ ਲੈਣੀ ਪੈਣੀ ਆ, ਲੈਣੀ ਪੈਣੀ ਉਹਨੂੰ, ਜੋ ਵੀ ਹੋਇਆ, ਜੋ ਵੀ ਹੋਇਆ।
ਇਹ ਕਮ ਲੇਗਾ। ਠੀਕ ਹੈ। ਇੰਜੈਕਸ਼ਨ। ਹਾਂ।
ਤੇ ਜੇ ਨਹੀਂ ਲੈਂਦੇ ਤਾਂ ਫਿਰ ਨਹੀਂ, ਫਿਰ ਕੋਰੀ ਕਰਾਰੀ ਗੱਲ।
ਏਕਮ ਤੁਹਾਨੂੰ ਪੁੱਛੇਗਾ ਡੈਡੀ ਆ ਇੰਜੈਕਸ਼ਨ ਲਵਾਂ ਨਾ ਲਵਾਂ, ਜਾਂ ਇਹਦਾ ਫਾਇਦਾ ਨੁਕਸਾਨ ਹੈ?
ਮੈਂ
ਤਾਂ ਉਹਨੂੰ ਪੁੱਛੂੰਗਾ ਹੀ, ਮੈਂ ਉਹਨੂੰ ਦੱਸ ਸਕਦਾ ਵੀ ਤੂੰ ਏਦਾਂ ਤਕੜਾ ਹੋ ਸਕਦਾ, ਸਮਝੇ ਕਿ ਨਹੀਂ?
ਹਾਂ। ਹਾਂ।
ਪਰ ਇਹਦੀ ਆਲੋਚਨਾ ਹੋਏਗੀ ਯਾਰ ਮੁੰਡੇ ਨੂੰ ਇਸ ਪਾਸੇ।
ਨਹੀਂ ਆਲੋਚਨਾ ਤਾਂ ਹੁਣ ਫਿਰ ਐਡੇ ਐਡੇ ਸੂਰਮੇ kabaddi ਦੇ ਧਨਾਂਤਰ ਆ।
ਤੇ ਕਰੋ।
ਮੇਰੇ ਕਹਿਣ ਦਾ ਮਤਲਬ ਤੁਸੀਂ ਮੇਰੀ ਗੱਲ ਹੀ ਨਹੀਂ ਸਮਝੇ। ਤੁਸੀਂ ਤਾਂ ਠੀਕ ਹੈ ਤੁਹਾਡਾ ਕੁਐਸਚਨ, ਤੁਸੀਂ ਤਾਂ ਕਰਨਾ ਹੈ, ਤੁਸੀਂ ਤਾਂ ਖੰਗਾਲਣੀ ਹੈ ਇਹ ਗੱਲ।
ਮੈਨੂੰ ਇਹ ਕਿ ਪਤਾ ਲੱਗੇ, ਲੋਕਾਂ ਨੂੰ ਪਤਾ ਲੱਗੇ ਤਾਂ ਇੰਨਾ ਰੌਲਾ ਪਿਆ ਪਿਆ, ਤੁਸੀਂ ਤਾਂ ਇਹਦਾ ਹਿੱਸਾ ਰਹੇ ਹੋ।
ਹਾਂ ਤਾਂ ਦੇਖੋ ਜੇ ਮੈਂ।
ਤਾਂ ਤੁਹਾਨੂੰ ਦੱਸਣ ਲੱਗਾ ਵੀ ਕੋਰੀ ਕਰਾਰੀ ਗੱਲ ਇਹ ਆ ਵੀ ਜੋ kabaddi ਚੱਲਦਾ, ਜੇ ਹੁਣ ਜਿੱਦਾਂ ਸਾਰੇ ਕਹਿੰਦੇ ਨਹੀਂ ਚੱਲਦਾ ਤੇ ਨਹੀਂ ਚੱਲਦਾ, ਜੇ ਚੱਲਦਾ ਤਾਂ ਫਿਰ ਉਹਨੂੰ ਵੀ ਲੈਣਾ ਪੈਣਾ।
ਹਾਂ।
ਇਦੋਂ ਹੋਰ ਮੈਂ ਸੱਚ ਕਿਹੜਾ ਬੋਲਦੇ ਆ?
ਇਹ ਸੁਲਤਾਨ ਮੰਗੀ ਹਰੀ ਸਾਰੇ ਲੈਂਦੇ ਰਹੇ।
ਤੇ ਤੁਸੀਂ ਪੰਕਜ ਜੀ, ਮੈਂ ਹੁਣ ਉਹਨਾਂ ਨੂੰ ਥੋੜ੍ਹਾ, ਮੈਂ ਮਿਲਿਆ ਹੀ ਨਹੀਂ ਕਦੀ, ਮੈਂ ਮੈਚ ਹੀ ਨਹੀਂ ਦੇਖਦਾ। ਲੋਕ ਤਾਂ ਹੁਣ ਬਾਬੇ ਦੀ ਕਿਰਪਾ ਨਾਲ ਮੈਨੂੰ ਦੇਖਣ ਆਉਂਦੇ ਆ, ਤੁਸੀਂ ਸਮਝੇ ਕਿ ਨਹੀਂ? ਇਹ ਥੋੜ੍ਹਾ ਵੀ ਮੇਰਾ ਮੁੰਡਾ ਖੇਡਣ ਲੱਗ ਪਿਆ ਤਾਂ ਮੈਂ ਕਿਸੇ ਗੱਲ ਨੂੰ ਲੁਕਾਊਂਗਾ kabaddi ਤੋਂ, ਹਨਾ?
ਹਾਂ।
ਜੇ ਕਰਦੇ ਹੋਏ ਪਤਾ ਲੱਗ ਜੂ, ਪੁੱਛ ਲਿਓ ਦੁਬਾਰਾ, ਮੈਨੂੰ ਪਤਾ ਲੱਗ ਜਾਣਾ ਇਹ ਕਰਦਾ ਕਿ ਨਹੀਂ ਕਰਦਾ। ਮੈਂ ਕੀਤਾ, ਉਹ ਮੈਂ ਦੱਸ ਦਿੱਤਾ ਸੀ, ਹੁਣ ਮੈਂ ਨਹੀਂ ਕਰਦਾ ਤਾਂ ਮੈਂ ਨਹੀਂ ਕਰਦਾ।